ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਦੋ ਮੱਝਾਂ ਪਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਈ ਦਾ ਨੰਬਰ ਆਪਾਂ ਲਾਵਾਂਗੇ ਭਰਾ ਸਕਰੀਨ ਤੇ, ਠੀਕ ਹੈ ਨਾ। ਜੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹੈ ਜੀ ਅਰਸ਼ਦੀਪ ਸਿੰਘ, ਪਿੰਡ ਰਾਇਸਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਬਾਈ ਜੀ ਇਹ ਦੂਜਾ ਸੂਆ ਸੂੰਦੀ ਹੈ ਜੀ।
ਹਾਂਜੀ।
ਇਹ ਹਣੇ ਦਸ ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਪੂਰੀ ਹੈ ਜੀ।
ਹਾਂਜੀ।
ਬੰਦਾ ਆਪਣੀ ਚੀਪਾ ਖਿੱਚ ਕੇ ਲਿਆਂਦੀ ਹੈ, ਬੰਦਾ ਕਿਵੇਂ ਚੀਪਾ ਖਿੱਚ ਕੇ ਲੈ ਜੀ।
ਠੀਕ ਹੈ ਜੀ।
ਹਾਂ, ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਰੇਟ ਭਰਾ ਜਾਇਜ਼ ਇਹਦਾ? ਰੇਟ ਫੋਨ ਤੇ।
ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਲੇਵਾ ਕਰਮਾਂ ਵਾਲੀ।
ਠੰਡੀ ਸੀਲ ਪੂਰੀ ਹੈ ਜੀ, ਕਿਵੇਂ ਬੰਦਾ ਹੱਥ ਮਰਜੀ ਮੈਂ।
ਠੀਕ ਹੈ ਜੀ। ਦਸ ਦਿਨ ਦੀ ਕੱਚੀ ਹੈ।
ਹਾਂਜੀ ਹਾਂ।
ਪਿਛਲੇ ਸੂਏ ਬਾਈ ਦੁੱਧ ਕਿੰਨਾ ਕੁ ਸੀ ਇਹਦੇ?
ਪਿਛਲੇ ਸੂਏ ਜੀ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਲੀਟਰ ਬੰਦੇ ਨੇ ਦੁੱਧ ਚੋਇਆ ਜੀ।
ਲਓ ਜੀ, ਕਰਮਾਂ ਵਾਲੀ ਢਿੱਲਾ ਢੁੱਲਾ ਬਹੁਤ ਨੇ।
ਮੈਂ ਮੈਂ ਮੋਟਾ ਮੋਟਾ ਥਣ ਲੱਗਿਆ ਮੈਸਾਂ ਨਾਲ ਦਾ ਜੀ।
ਹਾਂਜੀ ਹਾਂਜੀ।
ਹਾਂਜੀ, ਹਣੇ ਕੱਚੀ ਹੈ ਜੀ, ਬੜਾ ਢਿੱਲਾ ਢੁੱਲਾ ਪੂਰੀਆਂ ਪਈਆਂ ਜੀ।
ਬਾਕੀ ਦੁੱਧ ਵੀ ਬਾਈ ਇੱਕ ਨੰਬਰ ਹੁੰਦਾ ਦਾ। ਹਾਂਜੀ ਹਾਂਜੀ, ਕੱਚੀ ਆ। ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ ਗੇੜਾ ਦਵਾ ਦੋ ਉਹਦਾ।
ਤੋਰ ਲਓ।
ਲਓ ਜੀ, ਚੰਗੀ ਸੋਹਣੀ ਸੁਨੱਖੀ ਆ। ਠੀਕ ਹੈ ਜੀ। ਤੇ ਦੁੱਧ ਵੀ ਇਹਦਾ ਵਧੀਆ ਹੁੰਦਾ ਭਰਾ, ਠੀਕ ਹੈ ਨਾ।
ਹਾਂਜੀ ਹਾਂ
ਹੌਲੀ ਹੌਲੀ ਕੋਈ ਗੱਲ ਨਹੀਂ। ਲਓ ਜੀ।
ਬਾਈ, ਦੁੱਧ ਵੀ ਇਹ ਪੰਜ ਜ਼ੀਰੋ ਫੈਂਟ ਵਾਲਾ ਪਾਊਗੀ ਜੀ।
ਠੀਕ ਹੈ ਜੀ ਬਾਈ, ਇੱਧਰ ਹੀ ਇੱਧਰ ਹੀ ਕਿਹੜਾ, ਇੱਧਰ ਇੱਧਰ ਹੀ ਇੱਧਰ।
ਹਾਂਜੀ ਹਾਂ।
ਲਓ ਜੀ, ਬੰਦ ਬੰਦ ਥੱਲੇ ਬਸ ਗੇੜਾ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ, ਠੀਕ ਹੈ ਨਾ।
ਹੁਣ ਤਾਂ ਬਾਈ ਜੀ ਬੈਠ ਨੇ ਬਹਾਨਾ ਬਹੁਤ ਆ ਜੀ, ਹੁਣ ਤਾਂ ਕੱਚੀ ਹੈ ਜੀ।
ਹਾਂਜੀ ਹਾਂਜੀ। ਐਤਕੀ ਤੇ ਕਰਮ ਵਾਲੀ ਵੱਧ ਹੀ ਦਊ ਹਨਾ।
ਹਾਂਜੀ ਹਾਂ, ਇੱਕ ਹਜ਼ਾਰ ਦੁੱਧ ਵੀਹ ਬਾਈ ਲੀਟਰ ਦੇ ਦੂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਜੀ, ਇਹ ਤੀਜਾ ਸੂਆ ਸੂਈ ਦੀ ਹੈ ਜੀ।
ਹਾਂਜੀ।
ਅੱਠ ਨੌ ਕਿਲੋ ਇਹ ਥੱਲੇ ਦੁੱਧ ਤਿਆਰ ਹੈ ਜੀ, ਮਗਰ ਕੱਟੀ ਹੈ ਜੀ।
ਅੱਛਾ, ਅੱਠ ਨੌ ਲੀਟਰ ਦੁੱਧ ਯਾਰ।
ਹਾਂਜੀ ਹਾਂ।
ਕਿੰਨਾ ਘਟਾਊਗਾ ਵੀਰੇ ਸੂਈ ਨੂੰ?
ਸੂਈ ਨੂੰ ਬਾਈ ਜੀ ਨੂੰ ਡੇਢ ਕੁ ਮਹੀਨਾ ਹੋ ਗਿਆ ਜੀ।
ਡੇਢ ਕੁ ਮਹੀਨਾ।
ਹੁਣ ਤਾਂ ਬੱਚੇ ਦੇ ਸਿੰਗ ਵੀ ਨਹੀਂ ਹੈਗੀ ਜੀ ਤਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਕੱਟੀ ਹੈ ਜੀ ਮਗਰ।
ਮਗਰ ਕੱਟੀ ਆ, ਚੈੱਕ ਕਰ ਸਕਦੇ ਹੋ, ਮਗਰ ਵੀ ਕੱਟੀ ਆ।
ਹਾਂਜੀ ਹਾਂ।
ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਵੀ ਆਪਾਂ ਫੋਨ ਤੇ ਕਰਾਂਗੇ ਜੀ, ਹੋਊਗਾ ਜਮਾ ਜਾਇਜ਼ ਜੀ।
ਜਾਇਜ਼ ਹੀ ਹੋਊਗਾ ਬਈ। ਠੀਕ ਹੈ, ਤੋਰ ਦੋ ਭਰਾ।
ਤੋਰ ਦੇ ਬਾਈ।
ਲਓ ਜੀ, ਲਓ ਜੀ, ਚਾਹੇ ਦੋ ਡੰਗ ਚੋਕ ਲੈ ਜੀ ਅਗਲਾ।
ਹਾਂ ਬਾਈ, ਭਾਵੇਂ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋੜ ਲਓ ਜੀ।
ਥਾਲੇ ਵੀ ਦੀ ਪੂਰੀ ਸਾਫ ਆ ਬਾਈ।
ਠੀਕ ਹੈ ਜੀ। ਥਣ ਵੀ ਦਿਖਾਉਂਦੇ ਹਾਂ ਕਰਮਾਂ ਵਾਲੀ ਦਾ। ਲਓ ਜੀ, ਥਣ ਬਹੁਤ ਸੋਹਣਾ। ਠੀਕ ਹੈ ਜੀ। ਸਵੇਰ ਦੀ ਚਵਾਈ ਹੋਈ ਵੀ ਅੱਜ ਹਨਾ।
ਹਾਂਜੀ ਹਾਂ, ਸਵੇਰ ਦੀ ਆਪਣੀ ਸੇਵਾ ਦੀ ਚਵਾਈ ਹੋਈ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ, ਨੀਲੀ ਰਾਵੀ।
ਇਹ ਨੀਲੀ ਰਾਵੀ ਵਿੱਚ ਝੋਟੀ ਆ ਗਈ ਜੀ।
ਹਾਂਜੀ।
ਦੂਜਾ ਸੂਆ ਸੂਈ ਦੀ ਹੈ ਜੀ।
ਹਾਂਜੀ।
ਇਹਨੂੰ ਹੋ ਗਏ ਦੋ ਕੁ ਮਹੀਨੇ ਸੂਈ ਨੂੰ ਜੀ। ਮਗਰ ਕੱਟ, ਹਾਂਜੀ ਹਾਂ, ਮਗਰ ਕੱਟਾ ਆ ਗਿਆ ਜੀ।
ਦੋ ਮਹੀਨੇ ਹੋ ਗਏ। ਮਗਰ ਕੱਟਾ ਜੀ।
ਹਾਂਜੀ ਹਾਂ।
ਲੋ ਭਰਾ, ਮਗਰ ਕੱਟਾ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਵੀ ਆਪਾਂ ਫੋਨ ਤੇ ਕਰਾਂਗੇ, ਹੋਊ ਇਹਦਾ ਵੀ ਜਾਇਜ਼ ਜੀ ਜਮਾ।
ਖੋਲਦੇ ਆ ਵੀ ਮੈਂ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਭਰਾ, ਬਾਈ ਕੋਲ ਦੋ ਮੱਝਾਂ ਤੇ ਇੱਕ ਹੀ ਗਾਂ ਸੂਣ ਵਾਲੀ ਤੇ ਇਹਦੇ ਮਗਰ ਵੀ ਬੱਚਾ ਕੱਟਾ।
ਹਾਂਜੀ ਹਾਂ।
ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਠੰਡੀ ਝੀਲ ਪੂਰੀ ਹੈ ਜੀ, ਕਿਵੇਂ ਮਰਜ਼ੀ ਕੋਈ ਬੰਦਾ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਭਰਾ।
ਹਾਂਜੀ। ਮੁੱਠੀ ਵਾਲਾ ਚੋਣ ਲੱਗੇ ਦਾ ਪੂਰਾ ਵਧੀਆ ਜੀ।
ਠੀਕ ਹੈ ਜੀ, ਠੀਕ। ਲਓ ਜੀ, ਕੱਦ ਬੈਠ ਸੁੱਕਣਾ ਕਰਮ ਵਾਲੇ ਦਾ ਸੋਹਣਾ। ਠੀਕ ਹੈ, ਥਣ।
ਕਿਵੇਂ ਬਾਈ ਜੀ ਮਰਜ਼ੀ ਜਮਾ ਆਏ ਹੱਥ ਮਾਰੀ ਜਾਓ, ਜਮੇ ਕੋਈ ਬਾਹਲੀ ਠੰਡੀ ਹੀਲਾਈ ਝੋਟੀ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.